Nawanshahr Doaba YouTube channel ਤੇ ਤੁਸੀਂ ਦੇਖ ਸਕਦੇ ਹੋ ਕਿ ਠੱਗੀ ਇਸ ਤਰ੍ਹਾਂ ਵੀ ਹੁੰਦੀ ਹੈ। ਵੈਸੇ ਤੇ ਤੁਸੀਂ ਆਮ ਚੈਨਲਾਂ ਤੇ ਦੇਖਦੇ ਰਹਿੰਦੇ ਹੋ। Nawanshahr Doaba YouTube channel ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ, ਹਰ ਖਬਰ। ਜੀ ਹਾਂ, ਪਨ ਬੱਸ ਵਿੱਚ ਕਲਰਕ ਦੀ ਨੌਕਰੀ ਲਗਾਉਣ ਦੇ ਨਾਤੇ ਇੱਕ ਨੌਜਵਾਨ ਨਾਲ ਹੋਈ ਠੱਗੀ। ਬਿਲਕੁਲ ਜੀ, ਉਸ ਨੌਜਵਾਨ ਨੂੰ ਨੌਕਰੀ ਲਵਾਉਣ ਦੇ ਝਾਂਸਾ ਦੇ ਕੇ ਉਸ ਤੋਂ ਪੈਸੇ ਠੱਗ ਲਏ। ਔਰ ਅੱਗੇ ਰਿਪੋਰਟ ਦੇ ਵਿੱਚ ਦੇਖੋ, ਨੌਜਵਾਨ ਨੇ ਠੱਗ ਦੇ ਅਕਾਊਂਟ ਦੇ ਵਿੱਚ ਪੰਦਰਾਂ ਸੌ ਰੁਪਏ ਪਾ ਦਿੱਤੇ ਤੇ ਠੱਗ ਹੋਰ ਪੈਸਿਆਂ ਦੀ ਡਿਮਾਂਡ ਨੌਜਵਾਨ ਤੋਂ ਕਰਨ ਲੱਗਾ ਤਾਂ ਨੌਜਵਾਨ ਨੂੰ ਸ਼ੱਕ ਹੋ ਗਿਆ ਤੇ ਉਸਨੇ ਕਰ ਦਿੱਤੀ ਪੁਲਿਸ ਨੂੰ ਸਿੱਧੀ ਇਤਲਾਹ। ਠੱਗੀ ਦੇ ਸ਼ਿਕਾਰ ਹੋਏ ਨੌਜਵਾਨ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਸ ਦੀ ਮਨਿਆਰੀ ਦੀ ਦੁਕਾਨ ਨਵਾਂ ਸ਼ਹਿਰ ਵਿਖੇ ਹੈ ਤੇ ਉਹ ਜਦੋਂ ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਨਵਾਂ ਸ਼ਹਿਰ ਤੋਂ ਆਪਣੇ ਪਿੰਡ ਕਾਠਗੜ੍ਹ ਨੂੰ ਜਾ ਰਿਹਾ ਸੀ ਤਾਂ ਬੱਸ ਵਿੱਚ ਸੀਟ ਤੇ ਬੈਠਾ ਵਿਅਕਤੀ ਉਸ ਨਾਲ ਗੱਲਬਾਤ ਕਰਨ ਲੱਗ ਪਿਆ ਅਤੇ ਉਸ ਨੂੰ ਦੱਸਣ ਲੱਗਾ ਕਿ ਉਹ ਪਨ ਬੱਸ ਦੇ ਵਿੱਚ ਵੱਡਾ ਅਫਸਰ ਲੱਗਿਆ ਹੋਇਆ ਹੈ ਅਤੇ ਉਸ ਨੂੰ ਪਨ ਬੱਸ ਮੁਲਾਜ਼ਮ ਦਾ ਜਾਲੀ I card ਵੀ ਦਿਖਾਇਆ ਅਤੇ ਉਹ ਉਸ ਕਹਿਣ ਲੱਗਾ ਕਿ ਉਸ ਨੂੰ ਪਨ ਬੱਸ ਵਿੱਚ ਕਲਰਕ ਲਗਾ ਦੇਵੇਗਾ। ਦੇਖੋ, ਚੌਕੀਦਾਰ ਦੀ ਨੌਕਰੀ ਤੇ ਅੱਜ ਕੱਲ੍ਹ ਸਰਕਾਰੀ ਮਿਲਦੀ ਨਹੀਂ ਤੇ ਉਹਨੂੰ ਸਿੱਧਾ ਹੀ ਕਲਰਕ ਲਗਾ ਦੇਵੇਗਾ। ਤੇ ਫਿਰ ਕੁਝ ਸਮੇਂ ਬਾਅਦ ਉਕਤ ਵਿਅਕਤੀ ਨੇ ਉਸ ਨੂੰ ਫੋਨ ਕੀਤਾ, ਨੌਜਵਾਨ ਨੂੰ ਫੋਨ ਆਉਂਦਾ ਆ ਅਤੇ ਉਸ ਤੋਂ ਪੰਦਰਾਂ ਰੁਪਏ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚ ਪਵਾ ਲਏ ਅਤੇ ਅਲੱਗ ਨੰਬਰਾਂ ਨੰਬਰਾਂ ਤੋਂ ਫੋਨ ਕਰਕੇ ਉਸ ਨੂੰ ਕਹਿਣ ਲੱਗਾ ਕਿ ਪੈਸੇ ਹੋਰ ਚਾਹੀਦੇ ਨੇ, ਤੁਹਾਡੀ ਨੌਕਰੀ ਤਾਂ ਨੌਜਵਾਨ ਨੂੰ ਮਤਲਬ ਪੱਕੀ ਦੀ ਪੱਕੀ ਹੈ। ਤਾਂ ਨੌਜਵਾਨ ਨੂੰ ਫਿਰ ਸ਼ੱਕ ਹੋ ਗਿਆ ਤਾਂ ਉਸਨੇ ਕਰ ਦਿੱਤੀ ਥਾਣਾ ਸਿਟੀ ਨਵਾਂ ਸ਼ਹਿਰ ਦੀ ਪੁਲਿਸ ਨੂੰ ਇਤਲਾਹ ਤੇ ਪੁਲਿਸ ਵੱਲੋਂ ਹੁਣ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਭਾਈ, ਸਰਕਾਰੀ ਨੌਕਰੀਆਂ ਜਦੋਂ ਵੀ ਨਿਕਲਦੀਆਂ ਹੈਗੀਆਂ ਆ, ਉਹ ਸਿੱਧੇ ਤੌਰ ਦੇ ਉੱਪਰ ਉਹਦਾ ਡਾਟਾ ਆਨਲਾਈਨ ਵੀ ਆਉਂਦਾ ਤੇ ਅਖਬਾਰਾਂ ਵਿੱਚ ਵੀ ਆਉਂਦਾ, ਸਭ ਕੁਝ ਆਉਂਦਾ ਆ। ਇਸ ਕਰਕੇ ਅਜਿਹੇ ਠੱਗਾਂ ਦੇ ਝਾਂਸੇ ਦੇ ਵਿੱਚ ਨਾ ਆਵੋ, ਆਪਣਾ ਪੈਸਾ ਬਰਬਾਦ ਨਾ ਕਰੋ। ਠੱਗ ਨਿੱਤ ਨਵੇਂ ਆਪਣੇ ਪੈਂਤਰੇ ਵਰਤਦੇ ਨੇ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਉਸ ਨੌਜਵਾਨ ਨਾਲ ਕਿਸ ਤਰ੍ਹਾਂ ਹੋਈ ਠੱਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਭਾਈ, ਤੁਹਾਡਾ ਕੀ ਨਾਂ ਹੈ?
ਸਰ, ਮੇਰਾ ਨਾਮ ਹੈਪੀ ਹੈ, ਉੱਦਾਂ ਮੇਰਾ ਪੱਕਾ ਨਾਮ ਦਵਿੰਦਰ ਕੁਮਾਰ ਹੈ।
ਕੀ ਗੱਲਬਾਤ ਹੋਈ? ਪਤਾ ਲੱਗਿਆ ਤੁਹਾਡੇ ਨਾਲ ਠੱਗੀ ਹੋਈ ਆ, ਜਾਣਕਾਰੀ ਸਾਂਝੀ ਕਰਿਓ, ਕੀ ਕੀ ਗੱਲਬਾਤ ਹੋਈ, ਕਿੱਦਾਂ ਕਿੱਦਾਂ ਹੋਇਆ?
ਸਰ ਜੀ, ਜਿੱਦਾਂ ਮੈਂ ਨਾ ਮਤਲਬ ਡੇਲੀ ਜਿੱਦਾਂ ਆਪਾਂ ਸਰਕਾਰੀ ਬੱਸਾਂ ਦੇ ਵਿੱਚ ਜਾਈਦਾ, ਉੱਥੇ ਮੈਨੂੰ ਨਾ ਇੱਕ ਬੰਦਾ ਮਿਲਿਆ ਅਤੇ ਉਹ ਬੰਦਾ ਕਹਿੰਦਾ ਕਿ ਤੈਨੂੰ ਮੈਂ ਨਾ ਜੋਬ 'ਤੇ ਰਖਾਉਂਦਾ, ਕਿ ਕਲਰਕ ਦੇ ਨਾਲ ਜੋਬ ਹੋਊਗੀ ਜਿੱਦਾਂ ਬੱਸ ਸਟੈਂਡ ਦੇ ਅੰਦਰ, ਦਫ਼ਤਰ ਦੇ ਅੰਦਰ। ਅਤੇ ਉਹ ਬੰਦਾ ਕਹਿੰਦਾ ਕਹਿੰਦਾ ਤੂੰ ਨਾ ਮਤਲਬ ਮੈਨੂੰ ਸਰਕਾਰੀ ਫੀਸ ਹੈ ਪੰਦਰਾਂ ਸੌ ਰੁਪਏ, ਉਹ ਦੇ ਦੇ ਅਤੇ ਮੈਂ ਤੈਨੂੰ ਜੋਬ 'ਤੇ ਰਖਾਉਂਦਾ। ਅਤੇ ਉਹ ਬੰਦੇ ਨੇ ਕੀ ਕੀਤਾ, ਉਹ ਮੈਨੂੰ ਹੋਰ ਹੋਰ ਨੰਬਰਾਂ ਤੋਂ ਫੋਨ ਕਰਦਾ ਹੈ ਅਤੇ ਮੈਨੂੰ ਕਹਿੰਦਾ ਇੰਨੇ ਪੈਸੇ ਪਾ ਦੇ, ਇੰਨੇ ਪੈਸੇ ਪਾ ਦੇ, ਹੈ ਨਾ।
ਅਤੇ ਹੁਣ ਉਹਦਾ ਮੈਨੂੰ ਫੇਰ ਫੋਨ ਆਇਆ ਕਰਦਾ ਕਿ ਮਤਲਬ ਮੈਨੂੰ ਸੱਤ ਸੌ ਰੁਪਈਆ ਪਾ ਦੇ, ਅਤੇ ਮੈਂ ਸਰ ਪੰਦਰਾਂ ਸੌ ਰੁਪਈਆ ਉਹਨੂੰ ਮਤਲਬ ਸੈਂਡ ਕਰ ਚੁੱਕਿਆ ਅਤੇ ਉਹ ਕਹਿੰਦਾ ਦੋ ਹਜ਼ਾਰ ਰੁਪਈਆ ਮੈਂ ਆਪਣੇ ਕੋਲੋਂ ਲਾ ਦਿੱਤਾ ਹੋਇਆ ਹੈ ਨਾ। ਅਤੇ ਉਸ ਤੋਂ ਬਾਅਦ ਹੁਣ ਉਹ ਇਹ ਕਹਿ ਰਿਹਾ ਕਿ ਮਤਲਬ ਤੇਰੀ ਫਾਈਲ ਸਾਰਾ ਕੁਛ ਤਿਆਰ ਹੈ, ਅਤੇ ਉਹ ਮੈਨੂੰ ਆਪਣੇ ਫੋਨ ਤੋਂ ਵੀ ਫੋਨ ਨਹੀਂ ਕਰਦਾ ਹੈਗਾ ਕਿ ਜਿਹੜੇ ਪੈਸੇ ਵੀ ਮੈਂ ਪੰਦਰਾਂ ਸੌ ਰੁਪਈਆ ਪਾਇਆ ਉਹ ਵੀ ਕਿਸੇ ਦੇ ਅਕਾਊਂਟ 'ਚ ਪਵਾ ਦਿੱਤਾ ਹੋਇਆ, ਕਿੱਦਾਂ ਕਿ ਉਹ ਵੀ ਮੈਨੂੰ ਪਤਾ ਨਹੀਂ ਕਿ ਕਿਹਦਾ ਹੈ ਅਕਾਊਂਟ। ਹੁਣ ਮੈਨੂੰ ਫੋਨ ਕਰਦਾ ਹੈਗਾ, ਉਹ ਮੈਨੂੰ ਕਹਿੰਦਾ ਹੈਗਾ ਕਿ ਮਤਲਬ ਮੈਂ ਤੈਨੂੰ ਮਿਲੂੰਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਅਤੇ ਇੱਦਾਂ ਨਹੀਂ ਮੈਨੂੰ ਪਤਾ ਹੁਣ ਮਿਲੇਗਾ ਜਾਂ ਨਹੀਂ ਮਿਲੇਗਾ ਹੈ ਨਾ। ਅਤੇ ਉਹ ਕਹਿ ਰਿਹਾ ਕਿ ਬਸ ਮੈਨੂੰ ਸੱਤ ਸੌ ਪਾ ਦੇ, ਹਜ਼ਾਰ ਪਾ ਦੇ, ਇੱਦਾਂ ਵੀ ਇਹ ਕੁਛ ਵੀ ਹੈ।
ਤੇ ਤੁਹਾਨੂੰ ਬੰਦਾ ਕਿੱਥੇ ਮਿਲਿਆ ਸੀਗਾ?
ਸਰ ਉਹ ਮੈਨੂੰ ਜਿੱਦਾਂ ਨਵਾਂ ਸ਼ਹਿਰ ਮੈਂ ਸਫ਼ਰ ਕਰ ਰਿਹਾ ਸੀ ਮਤਲਬ ਬਲਾਚੌਰ ਤੱਕ, ਅਤੇ ਉੱਥੇ ਮੈਨੂੰ ਮਿਲਿਆ ਸੀ ਕਾਠਗੜ੍ਹ ਤੱਕ।
ਤੇ ਕਿੰਨੀ ਕੁ ਉਮਰ ਹੋਣੀ ਬੰਦੇ ਦੀ?
ਉਮਰ ਹੋਏਗੀ ਉਹੀ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ।
ਕੀ ਕਹਿ ਕਹਿ ਕੇ ਤੁਹਾਡੇ ਕੋਲ ਪੈਸੇ ਉਹਨੇ ਮੰਗੇ ਆ?
ਇਹੀ ਕਿ ਮੈਂ ਤੈਨੂੰ ਵਧੀਆ ਜੋਬ ਲਗਾ ਦੇ ਲਗਾ ਦੂੰਗਾ।
ਕਿਹੜੇ ਡਿਪਾਰਟਮੈਂਟ ਦੇ ਵਿੱਚ?
ਉਹ ਕਹਿੰਦਾ ਸੀ ਕਲਰਕ ਦੇ ਨਾਲ ਜੋਬ ਮਿਲੇਗੀ ਸਰਕਾਰੀ, ਵੀ ਇਹ ਸਰਕਾਰੀ ਬੱਸਾਂ ਜਿਹੜੀਆਂ ਪੰਜ ਸੱਤ ਬੱਸਾਂ ਦੇ ਵਿੱਚ ਕਲਰਕ ਲੱਗਦੇ ਆ ਨਾ, ਉਹਨਾਂ ਦੇ ਨਾਲ ਜੋਬ ਹੋਏਗੀ ਅਤੇ ਫਾਈਲਾਂ ਵਗੈਰਾ ਜਿੱਦਾਂ ਚੈੱਕ ਕਰਨੀਆਂ।
ਤੇ ਹੁਣ ਤੁਸੀਂ ਕਿਆ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਦਾ ਕਿ ਚਲੋ ਹੈ ਨਾ ਮੇਰੇ ਨਾਲ ਤਾਂ ਧੋਖਾਧੜੀ ਜੋ ਵੀ ਹੋ ਗਿਆ ਠੀਕ ਹੈ, ਬਟ ਕਿਸੇ ਅੱਗੇ ਕਿਸੇ ਨਾਲ ਨਾ ਹੋਵੇ।
ਬੱਸ ਵਿੱਚ ਸਫ਼ਰ ਕਰਨ ਵੇਲੇ ਧਿਆਨ ਰੱਖਣਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ, ਮੈਂ ਇਹੀ ਕਹੂੰਗਾ ਕਿ ਕਿਸੇ ਨੂੰ ਵੀ ਇੱਦਾਂ ਹੈ ਨਾ ਅਣਜਾਣ ਦੇ ਵਿੱਚ ਇੱਦਾਂ ਨਾ ਕਰੋ ਕਿ ਅਣਜਾਣ ਬੰਦੇ 'ਤੇ ਯਕੀਨ ਨਾ ਕਰੋ ਕਿਸੇ 'ਤੇ, ਕਿੱਦਾਂ ਮੈਂ ਕੀਤਾ ਹੈ ਨਾ, ਕਿ ਅੱਜ ਕੱਲ੍ਹ ਸਾਰੀ ਠੱਗੀ ਚੱਲ ਰਹੀ ਹੈ ਸਾਰਾ ਕੁਛ।